ਗੋਮੈਂਟ ਬੰਦ ਕਰ ਲੋ ਆਪਾਂ ਬੰਦ ਕਰ ਔਰ ਉੱਗ ਜਾ ਮਾਰਾ ਸੁਣਨੇ ਚਾਹੀਦੇ ਨਹੀਂ ਦੋ ਮਿੰਟ ਲਾ ਲਓ ਜੀ ਬੜਾ ਪਿੱਛੇ ਹੋ ਗਿਆ ਜੰਮ ਪਿੱਛੇ ਹੋ ਗਿਆ ਪਰ ਨਹੀਂ ਕੋਈ ਅੱਛਾ ਬੰਦ ਕਰਨਾ ਮੰਨ ਲਿਓ ਆਮੇ ਕਾਲ ਜੀ ਪਿੱਛੇ ਹੋ ਗਿਆ ਲੋਕ ਇਸ ਤੋਂ ਅਨੁਸਾਰੇ ਮੇਰੇ ਡੱਬਾ ਜਾਣ ਕਰਦੇ ਉਹ ਜਿਹੜਾ ਮੈਂ ਕਰਦਾ ਇਹ ਜਿਸ ਵਿੱਚ ਮਿਟਾ ਕਰਦਾ ਜਿਹੜਾ ਜਮੂਨ ਲਾ ਇਹਨੂੰ ਕਰਦੇ ਐ ਰਿਸਪੌਂਸ ਕਰਨਾ ਯਾਤ ਸਿਲ ਕਰਦੇ ਹਰ ਬਰਾਓ ਬਰਾਓ ਖੁੱਲਿਆ ਬੰਦਿਆ ਉਹ ਬੰਦਿਆ ਲਿਆ ਜੀ ਦਾ ਮਾਈਕ ਆਪੀਆ ਜੇਕਰ ਨੀਂਹ ਸਟੇਟ ਅਮਾ ਕੰਟਰੋਲ ਰੂਮ ਤੋਂ ਐਸਐਟਰ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਪੁਲਿਸ ਕੋਲ ਕਿ ਜਿਹੜਾ ਇੱਕ ਨਵਨੀਤ ਨਾਮ ਦਾ ਬੰਦਾ 33 ਸਾਲ ਦੀ ਉਮਰ ਸੀ ਇਹਨੂੰ ਕੋਈ ਕਮਰੀਆਂ ਵਿੱਚ ਇਹਦਾ ਕਤਲ ਕਰ ਦਿੱਤਾ ਗਿਆ ਜਿਹੜੇ ਉੱਪਰ ਫਾਇਰ ਹੋਏ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸਪੀ ਸਿਟੀ ਦੇ ਅੰਦਰ ਡੀਐਸਪੀ ਸਿਟੀ 1 ਤੇ ਐਸਐਚਓ ਕੋਤਵਾਲੀ ਤੇ ਇਹਨਾਂ ਦੀ ਟੀਮ ਐਸਐਚਓ ਡਿਵੀਜ਼ਨ ਨੰਬਰ 2 ਇਹਨਾਂ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਦਨ 48 ਆਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਨੂੰ ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟਰਾਂਸਪੋਰਟ ਲਈ ਉਹ ਵੀ ਰਿਕਵਰ ਕਰ ਲਈ ਜੀ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏ ਜੀ ਇੱਕ 315 ਬੋਰ ਦੀ ਰਾਈਫਲ ਹੈ ਤੇ ਇੱਕ 32 ਬੋਰ ਦਾ ਗਨ ਬੋਲਟਰ ਚਾਰ ਜ਼ਿੰਦਾ ਰਾਉਂਡ ਦੇ ਰਿਕਵਰ ਹੋਏ 315 ਬੋਰ ਦੇ ਵੈਪਨ ਦੇ ਤੇ 10 ਜ਼ਿੰਦਾ ਰਾਉਂਡ ਰਿਕਵਰ ਹੋਏ ਹੈ 32 ਬੋਰ ਦੇ ਇਹਨਾਂ ਦੇ ਬੋਲਟਰ ਜਿਹੜਾ ਵੈਪਨ ਉਸ ਵੇਲੇ ਯੂਜ਼ ਕੀਤਾ ਗਿਆ ਸੀ ਉੱਥੇ ਮਾਰਨ ਵਾਸਤੇ ਉਹ 315 ਬੋਰ ਦੇ ਦੋ ਖੋਲ ਉੱਥੇ ਬਰਾਮਦ ਹੋਏ ਸੀ ਮੌਕੇ ਤੋਂ ਉਹ ਵੀ ਰਿਕਵਰ ਕੀਤੇ ਗਏ ਨੇ ਜਿਹੜੀ ਵਜ੍ਹਾ ਰੰਜੋਸ਼ ਹੈ ਇਨਾ ਦੀ ਜਿਹੜਾ ਮਰਨ ਵਾਲਾ ਸੀਗਾ ਉਹ ਮੂੰਹ ਬੋਲਾ ਮੁੰਡਾ ਸੀਗਾ ਹਰਦੀਪ ਟਵਾਣਾ ਦੇ ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ ਇਸਡੇ ਤੇ ਉਹ ਹਰਦੀਪ ਟਵਾਣਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਕੂ ਹੈ ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਵਦੀਪ ਸਿੰਘ ਉਹ ਮਿੱਕੂ ਇਹ ਉਹਦਾ ਬ੍ਰਦਰ ਸੀਗਾ ਰੰਜੋਸ਼ ਰੱਖਦਾ ਸੀ ਕਿ ਜਿਹੜੇ ਹੋਟਲ ਕਾਫੀ ਉਹ ਵੈਲਿਊਏਬਲ ਹੈ ਉਹ ਇਹਦੇ ਨਾਮ ਤੇ ਕਰਵਾਤਾ ਤੇ ਸਾਨੂੰ ਉਸ ਪ੍ਰਾਪਰਟੀ ਤੋਂ ਕੁਝ ਨਹੀਂ ਮਿਲਿਆ ਉਦੇ ਕਰਕੇ ਇਹਨੇ ਮਿੱਠੂ ਨੇ ਤੇ ਮਲਕੀਤ ਸਿੰਘ ਨੇ ਇਹਨਾਂ ਦੋਵਾਂ ਨੇ ਰਲ ਕੇ ਸਾਜਿਸ਼ ਰਚੀ ਸੀਗੀ ਸੋ ਜਿਹੜੀ ਸਾਡੇ ਕੋਲ ਤਫਤੀਸ਼ 'ਚ ਹਜੇ ਤੱਕ ਗੱਲ ਆਈ ਹੈ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣੇ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ ਜਿਹੜਾ ਰਕबीर ਸਿੰਘ ਉਸ ਮਿੱਠੂ ਐ ਉਸ ਤੇ ਪਹਿਲਾਂ 1995 ਦਾ ਪੱਤਰਾ ਹੈਗਾ 850 ਦਾ ਜਿਹੜਾ ਮਲਕੀਤ ਸਿੰਘ ਐ ਇਹ ਤੇ ਤਿੰਨ ਪੱਤਰੇ ਦਰਜ ਨੇ ਇਹ ਸਾਰੇ ਪੁਰਾਣੇ ਪਰਚੇ ਨੇ 1985 1999 ਦੇ ਐਨਡੀਪੀਐਸ ਦੇ ਪਰਚਨਿਤ ਆਬਜੈਕਟ ਕੇਸਾਈ ਕਰਦੇ ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਜਿਸ ਵਲੇ ਨਵੀਰ ਸਿੰਘ ਆਪਣੇ ਤਾਏ ਦੇ ਕੋਲ ਚੁਗਣ ਜਾ ਰਿਹਾ ਸੀਗਾ ਉੱਥੇ ਸ਼ਮਸ਼ਾਨਘਾਟ ਉਸ ਵਲੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਿਆ ਨਾਮ ਦੇ ਡਿਫਰੈਂਡ ਵਜਿ ਸਰਕਾਰ ਇਤਨੀ ਜਣੂ ਹਾਂਜੀ ਹੋਰ ਕੀ ਨਹੀਂ ਕਰ ਉਹ ਮਰ ਸਟਾਰਟ ਚਾਲੀ ਗਈ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ ਰਹੀ ਹੈ 650 700 ਰੁਪਏ ਜੀਤ ਨੂੰ ਕੀ ਲਾਲਤ ਦਿੱਤਾ ਗਿਆ ਸੀ ਜੋ ਕੱਟਾ ਦੇ ਚੰਗੇ ਮਲਕੀਤ ਤੇ ਰਕबीर ਜਿਹੜੇ ਨੇ ਯਾਰ ਦੋਸਤ ਸੀਗੇ ਆਪਸ ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ ਇਸ ਕਰਕੇ ਰਕबीर ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ ਉਹ ਸਾਬ ਨਾਲ ਉਹਦਾ ਨਿਸ਼ਾਨਾ ਚੰਗਾ ਇਸ ਕਰਕੇ ਉਹ ਕਰ ਦੂਗਾ ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਫਾਇਰ ਚੁਣਿਆ ਫਾਇਰ 315 ਨਾਲ ਕੋਈ ਦੂਜਾ ਰਿਪਾਇਰ ਕਰਨ ਵਾਲਾ ਕੌਣ ਹੈ ਹਾਂਜੀ ਫਾਇਰ ਕਿਹਦੇ ਦੋਸ਼ੀ ਹੋਣਗੇ ਫਾਇਰ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਆ ਉਹਦੇ 'ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ ਉਹ ਸਟੈਬਲਿਸ਼ ਕਰਨਾ ਅਜੇ ਬਾਕੀ ਇਹ ਕਿੰਨੇ ਫਾਇਰ ਕੀਤੇ ਸੋ تفतीश ਦਾ مطابق ਜਿਵੇਂ ਦੱਸਿਆ سریਨਾਦੀ ਖੇਡ ਵਾਲੀ ਵੀ ਹੈ ਜਿਹਦਾ ਕਹਿਣਾ ਨਿਸ਼ਾਨਾ ਚੱਲਿਆ ਗਿਆ ਕਿ ਉਹਨੂੰ ਟ੍ਰੇਨਿੰਗ ਜਾਂ ਕਿਸੇ ਦਾ ਨਿਸ਼ਾਨਾ ਕੰਸੀ ਕਰਦੇ ਹੈ। ਆਈ ਤੋ سریਨਾਦੀ ਕੋਈ ਰਿਸ਼ਤੇਦਾਰੀ ਨਹੀਂ ਬਣਦਾ ਕੋਈ ਸਪੈਸ਼ਲ ਟ੍ਰੇਨਿੰਗ ਨਹੀਂ ਬਟ ਇਹ ਪੜਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ ਜਿਹਦੇ ਕਰਕੇ ਇਹਨੇ ਬਾਲ ਪਿੱਟਾਇਆ ਸੀ। ਕੋਈ ਰਿਸ਼ਤੇਦਾਰੀ ਵੀ ਕੋਈ ਹਾਂ ਜਿਹੜਾ ਹਰਦੀਪ ਤਵਾਰਾ ਜਿਹਦਾ ਮੂੰਹ ਬੱਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ। ਉਹ ਬ੍ਰਦਰ ਸੀਗਾ ਮਿੱਠੂ ਦਾ। ਉਹ ਲਾਜਿਤ ਸੀ ਜੇ پیسے ਹਾਂ ਉਹ ਗਲੈਡ ਯੂ ਬੀ ਪਰ ਅਸਲ ਤੇ ਪਟਿਆਲਾ ਅਰੈਸਟ ਪਟਿਆਲਾ ਹੋ ਗਿਆ ਹਜੇ ਤੱਕ ਜਿਹੜੀ ਤਫਤੀਸ਼ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ ਉਹਦੇ ਸਪੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ ਬਿਕਾਜ਼ ਇਹਨਾਂ ਨੂੰ ਜਿਹਨੇ ਮਾਰਨ ਵਾਲੇ ਨੇ ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ ਉਹ ਹੋਟਲ ਦੀ ਦੱਸੀ ਪਰ ਮੈਂ ਤਾਂ ਨਹੀਂ